ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala Jagrao ਆ PDFA ਮੇਲੇ ਤੇ ਜੀ। ਆਹ ਝੋਟੀ ਚੈਂਪੀਅਨ ਬਣੀ ਆ ਬਾਈ, ਇੱਕ ਦਰਸ਼ਨੀ ਝੋਟੀ ਆ ਤੇ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ। ਦੇਖ ਚਾਰ ਸਵੇਰੇ ਪਈ ਆ ਨਾ ਗੁੰਦੀ ਹੈ, ਓਕੇ ਦੀ ਰਿਪੋਰਟ ਹੈ ਨਾ ਕੰਮ।
ਮੁਕਾਬਲੇ 'ਚ ਪਛੜ ਕੇ ਰਹਿ ਜਾਂਦੀਆਂ ਸੀ। ਸੋ ਇਹਨਾਂ ਵੀਰਾਂ ਦੀ ਜਿਹੜੇ ਨੀਲੀ ਰਾਵੀ ਨੂੰ ਤਿਆਰ ਕਰਦੇ ਆ, ਉਹਨਾਂ ਦੀ ਮੰਗ ਤੇ ਇਹ ਖੀਰੀਆਂ ਤੇ ਦੋਂਦੀਆਂ ਦਾ ਅਸੀਂ ਫਿਰ ਵੱਖੋ ਵੱਖਰੀ ਕੈਟਾਗਰੀ ਜਿਹੜੀ ਆ ਉਹ ਬਣਾ ਕੇ ਉਹਨਾਂ ਦੇ ਵੱਖੋ ਵੱਖਰੇ ਮੁਕਾਬਲੇ ਕਰਾਏ ਆ।
ਤੇ ਹੁਣ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ। ਕਿਵੇਂ ਚੈਂਪੀਅਨ ਬਣੀ ਆ ਬਾਈ, ਬਾਈ ਨਾਲ ਕਰਦੇ ਆ ਗੱਲਬਾਤ ਆਪਾਂ। ਕੀ ਗੱਲਬਾਤ ਆ, ਕਿਹੜਾ ਪਿੰਡ ਆ, ਕਿਵੇਂ ਕੀ ਕਰਦੇ ਗੱਲਬਾਤ, ਆਜੋ ਬਾਈ।
ਸੋ ਬਹੁਤ ਵਧੀਆ ਜਾਨਵਰ ਵੀਰਾਂ ਨੇ ਤਿਆਰ ਕੀਤੇ ਆ। ਇੱਕ ਰਾਵੀ
ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਬਾਈ?
ਸਤਿ ਸ਼੍ਰੀ ਅਕਾਲ ਜੀ। ਮੇਰਾ ਹਰਿੰਦਰਪਾਲ ਸਿੰਘ।
ਅੱਛਾ, ਇਹ ਬਾਈ ਬਿਊਟੀ ਚੈਂਪੀਅਨ ਬਣੀ ਆ, ਕਿੰਨਾ ਇਨਾਮ ਜਿੱਤਿਆ ਇਹਨੇ?
ਹਾਂਜੀ। ਉਹ ਪੈਸਿਆਂ ਦਾ ਨਹੀਂ ਪਤਾ ਜੀ, ਆਹ ਟਰੋਫੀ ਆ।
ਠੀਕ ਹੈ, ਅੱਛਾ ਟਰੋਫੀ ਮਿਲੀ ਹੈ, ਪੈਸੇ ਵੀ ਇਨਾਮ ਹੈਗਾ।
ਹਾਂਜੀ।
ਤੇ ਬਾਈ ਕਿੰਨੀ ਉਮਰ ਹੈ ਇਹਦੀ ਝੋਟੀ ਦੀ?
ਇਹਦੀ ਛੱਬੀ ਮਹੀਨੇ ਜੀ।
ਛੱਬੀ ਮਹੀਨੇ।
ਹਾਂਜੀ।
ਤੇ ਕਿਹਦੀ ਪਿਓ ਦਾ?
ਇਹ ਸਮਰਾਟ ਥਹਿ ਮੁਕੇਰੀਆਂ ਵਾਲੇ ਦੀ।
ਮੁਕੇਰੀਆਂ ਚ ਸਮਰਾਟ।
ਹਾਂਜੀ, ਥਹਿ ਮੁਕੇਰੀਆਂ ਵਾਲਾ ਸਮਰਾਟ।
ਤੇਰੀ ਮਾਂ ਦਾ ਕੀ ਸੀ?
ਸੋਲਾਂ ਕਿੱਲੋ।
ਮਾਂ ਦਾ ਸੋਲਾਂ ਕਿਲੋ ਦੁੱਧ ਸੀ, ਉਹ ਤੁਹਾਡੇ ਕੋਲ ਹੀ ਸੀ?
ਹਾਂਜੀ ਹਾਂਜੀ, ਮੇਰੇ ਕੋਲ ਹੀ ਆ।
ਅੱਛਾ, ਤੇ ਇੰਨੀ ਸੋਹਣੀ ਬਾਈ, ਇਹਦੇ ਸਪੈਸ਼ਲ ਤੁਸੀਂ ਧਿਆਨ ਦਿੱਤਾ, ਆਪ ਪਾਲਦੇ ਹੋ ਤੁਸੀਂ, ਬੰਦਾ ਨਹੀਂ ਰੱਖਿਆ?
ਹਾਂਜੀ, ਮੈਂ ਪਾਲਦਾ। ਨਹੀਂ,
ਅੱਛਾ, ਤੇ ਜੇ ਕਿਸੇ ਨੇ ਏਦਾਂ ਦੀ ਝੋਟੀ ਤਿਆਰ ਕਰਨੀ ਆ, ਉਹ ਫਿਰ ਕੀ ਸੁਝਾਅ?
ਮਿਹਨਤ ਨਾਲ ਹੋਊਗੀ, ਦੁੱਧ ਵਧੀਆ ਪਿਲਾਉਣਾ ਪਊਗਾ, ਖੁਰਾਕ ਵਧੀਆ ਪਾਉਣੀ ਪਊਗੀ, ਘਰ ਘਰ ਤਿਆਰ ਹੋ ਜਾਣਗੇ, ਚੰਗੇ ਸੀਮਨ ਵਰਤਣੇ ਪੈਣਗੇ।
ਹੂੰ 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 ਤੇ ਕਿੰਨੇ ਟਾਈਮ ਤੋਂ ਪਸ਼ੂ ਰੱਖਦੇ ਹੋ ਤੁਸੀਂ?
ਮੈਂ ਤਾਂ ਬਚਪਨ ਤੋਂ ਹੀ, ਮੇਰੇ ਦਾਦਾ ਜੀ ਵੀ ਰੱਖਦੇ ਸੀਗੇ, ਪੜਦਾਦਾ ਜੀ ਵੀ ਰੱਖਦੇ ਸੀ।
ਕਿੰਨੇ ਕੁ ਪਸ਼ੂ ਆਉਂਦੇ ਤੁਹਾਡੇ ਕੋਲੇ?
ਮੇਰੇ ਕੋਲ ਪੰਦਰਾਂ ਸੋਲਾਂ ਨੇ।
ਸਾਰੇ ਦਰਸ਼ਨੀ ਆ?
ਹਾਂਜੀ, ਵਧੀਆ ਨੇ ਸਾਰੇ।
ਅੱਛਾ, ਇਹ ਪਹਿਲਾਂ ਵੀ ਇਨਾਮ ਜਿੱਤਿਆ ਬਾਈ ਝੋਟੀ ਨੇ?
ਨਹੀਂ, ਪਹਿਲਾਂ ਹੀ ਆ PDFA, ਪਹਿਲੀ ਵਾਰੇ ਲੈ ਕੇ ਆਏ ਆ।
ਪਹਿਲੀ ਵਾਰੀ ਲੈ ਕੇ ਆਂਦੀ ਹੈ? ਠੀਕ ਹੈ। ਸਮਰਾਟ ਦੀ ਬੱਚੀ ਆ ਜੀ, ਮਾਂ ਦਾ ਸੋਲਾਂ ਕਿਲੋ ਦੁੱਧ ਹੈ ਤੇ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਬਿਊਟੀ ਦੇ ਵਿੱਚ ਆਈ ਆ।
ਹਾਂਜੀ ਹਾਂਜੀ
ਸਾਰੇ ਪੱਖੋਂ ਵੀ ਮੰਨ ਲਾ ਇਹਨੂੰ ਆਪਾਂ ਓਕੇ ਕਹਿ ਸਕਦੇ ਆ।
ਹਾਂਜੀ।
ਤੇ ਇਹ ਫਿਰ ਰੱਖਣੀ ਆਪਣਾ ਮਨ ਕੀ ਆ?
ਨਹੀਂ ਰੱਖਾਂਗੇ, ਕਿਸੇ ਵੀ ਕੀਮਤ ਤੇ ਨਹੀਂ ਸੇਲ ਕਰਨੀ, ਨਹੀਂ ਕਰਨੀ।
ਅੱਛਾ, ਪਿਆਰ ਪਿਆਰ ਇਹਦੇ ਨਾਲ।
ਬਹੁਤ ਜ਼ਿਆਦਾ।
ਅੱਛਾ, ਤੇ ਆਪਣਾ ਪਿੰਡ ਕਿਹੜਾ ਵੀਰੇ?
ਮੇਰਾ ਚਕੋਹੀ ਚਕੋਹੀ।
ਹੈ ਇਹ ਚ ਕੋਈ ਜੀਰੇ ਕੋਲੇ ਆ?
ਹਾਂਜੀ। ਨਹੀਂ ਨਹੀਂ, ਖੰਨਾ ਤਹਿਸੀਲ, ਜ਼ਿਲ੍ਹਾ ਲੁਧਿਆਣਾ।
ਅੱਛਾ ਅੱਛਾ ਅੱਛਾ, ਖੰਨੇ ਦੇ ਕੋਲੇ ਆ, ਠੀਕ ਹੈ।
ਹਾਂਜੀ।
ਅੱਛਾ, ਪਸ਼ੂਆਂ ਦਾ ਸ਼ੌਂਕ ਆ। ਆਪ ਤੁਸੀਂ ਪੜ੍ਹੇ ਕਿੰਨੇ ਹੋ?
ਮੈਂ ਪਲੱਸ ਟੂ ਕੀਤੀ ਆ ਜੀ ਅਤੇ ਵੈਟਰਨਰੀ ਡਾਕਟਰ ਦਾ ਕੀਤਾ ਕੋਰਸ।
ਉਸ ਤੋਂ ਬਾਅਦ ਹੁਣ ਵੈਟਰਨਰੀ ਡਾਕਟਰ ਵੀ ਹੋ। ਇਹ ਜ਼ਰੂਰੀ ਆ ਵੀ ਬੰਦੇ ਨੂੰ ਇਹ ਵੀ ਨੌਲੇਜ ਹੋਵੇ ਡਾਕਟਰੀ ਬਾਰੇ ਵੀ, ਜਿਹਨੇ ਪਸ਼ੂ ਰੱਖਣੇ ਆ।
ਜ਼ਰੂਰੀ ਆਈ, ਘੱਟੋ ਘੱਟ ਆਪਣੇ ਪਸ਼ੂਆਂ ਦੀ ਤਾਂ ਹੋਣੀ ਚਾਹੀਦੀ ਆ।
ਇਹੀ ਹੈ ਨਾ, ਇਹ ਘੱਟੋ ਘੱਟ ਪਰਿਵਾਰ ਚੋਂ ਇੱਕ ਬੰਦਾ ਨੌਲੇਜ ਰੱਖਦਾ ਹੋਵੇ, ਹਨਾ।
ਹਾਂਜੀ ਹਾਂਜੀ।
ਤੇ ਹੋਰ ਬਾਈ ਕੀ ਖਾਸੀਅਤ ਆ ਦੀ ਤੈਨੂੰ ਆਪ ਨੂੰ ਕਿਹੜੀ ਚੀਜ਼ ਜਿਹੜੀ ਵੱਧ ਚੰਗੀ ਲੱਗਦੀ ਹੈ?
ਬਿਊਟੀ ਸਾਰੀਆਂ ਕੱਟੀਆਂ ਨਾਲੋਂ ਵਧੀਆ ਸੀਗੀ, ਕੱਦ ਉੱਚਾ ਸੀਗਾ, ਪਿੱਠ ਪੋੜਾ ਬਹੁਤ ਸੋਹਣਾ ਸੀ।
ਹਾਂ ਹਾਂ ਹਾਂ,
ਇਹ ਵੀ ਜਾਨਵਰ
ਥਣਾ ਦਾ ਗੈਪ ਬਹੁਤ ਸੋਹਣਾ।
ਥਣਾ ਦਾ ਗੈਪ ਉਹ ਵੀ ਤੁਹਾਨੂੰ ਦਿਖਾ ਦਈਏ। ਬਾਈ ਨੇ ਸ਼ੌਂਕ ਨਾਲ ਗਾਨੀ ਵੀ ਪਾਈ ਹੋਈ ਆ ਹਨਾ, ਪਹਿਲਾ ਪ੍ਰਾਈਜ਼ ਤੇ ਥਣਾ ਦਾ ਜਿਹੜਾ ਗੈਪ ਆ
ਪਹਿਲਾ, ਦੂਜਾ ਜਿਹੜਾ
ਨਾ ਨੂਰਾ।
ਉਹ ਇਹਨਾਂ ਵਿੱਚੋਂ ਫਾਈਨਲ ਕਰਨਾ। ਸੋ ਇਹ ਪੰਜ ਜਿਹੜੇ ਜਾਨਵਰ ਇਹਨਾਂ ਦੀ ਨਿਗਾਹ ਦੇ ਵਿੱਚ ਪ੍ਰਵਾਨ ਚੜੇ ਆ।
ਦੇਖ ਸਕਦੇ ਹੋ ਥਣਾ ਦਾ ਗੈਪ।
ਇਹਨਾਂ ਨੂੰ ਆਪਾਂ ਹੁਣ ਜਿਹੜੇ ਆ ਉਹ ਨੰਬਰ ਵਾਈਜ਼ ਕਰਕੇ ਫੁੱਲ ਜਿਹੜੇ ਉਹ ਲਾ ਲੈਣੇ ਆ।
ਬਾਈ ਖੁਰਾਕ ਫਿਰ ਕਿਹੜੀ ਖੁਰਾਕ ਪਾਉਣੇ, ਸਾਨੂੰ ਵੀ ਦੱਸ ਦਿਓ।
ਇਹ ਹੁਣ ਬੜੇਵਿਆਂ ਦੀ ਖਲ ਆਈ ਤੇ ਮਿਕਸ ਫੀਡ ਆ, ਦੋਏ ਚੀਜ਼ਾਂ ਦਿੰਨੇ ਆ।
ਹਾਂ,
ਲਗਭਗ ਫਾਈਨਲ ਮੁਕਾਬਲਾ ਜਿਹੜਾ ਉਹ ਹੋ
ਬੜੇ ਮੇਰੇ ਘਰੇ ਆਪ ਬਣਾ ਕੇ?
ਨਹੀਂ, ਖਲ ਲੈ ਆਉਨੇ ਹੁੰਨੇ ਆ, ਬੜੇਵੇਂ
ਗਿਆ।
ਹਾਂ,
ਡਾਕਟਰ ਸਾਹਿਬ ਟੈਲੀ ਕਰਕੇ ਬਸ ਸਾਈਨ ਕਰਨੇ ਆ ਤਾਂ
ਕਢਾ ਲੈਨੇ ਹੁੰਨੇ ਆ।
ਅਚਾਰ ਬਾਰੇ ਕੀ ਕਹਿਣਾ
ਅਸੀਂ ਰਿਜ਼ਲਟ
ਨਹੀਂ, ਉਹ
ਚਾਹੁੰਦੇ ਹੋ?
ਜਿਹੜਾ ਉਹ ਡਿਕਲੇਅਰ ਕਰ ਦੇਣਾ।
ਵੀ ਪਾਉਨੇ ਆ।
ਅਚਾਰ ਪਾਉਣੇ ਹੋ?
ਹਾਂਜੀ ਹਾਂਜੀ, ਪਾਉਣਾ ਚਾਹੀਦਾ।
ਪਾਉਣਾ ਚਾਹੀਦਾ। ਠੀਕ ਹੈ। ਹੁਣ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ ਪਹਿਲਾ ਨੰਬਰ ਜਿੱਤਿਆ ਨੇ?
ਬਹੁਤ ਜ਼ਿਆਦਾ ਖੁਸ਼ੀ ਆਈ, ਬਹੁਤ।
ਬਹੁਤ ਜ਼ਿਆਦਾ। ਘਰੇ ਫੋਨ ਕਰਤਾ?
ਹਾਂਜੀ,
ਠੀਕ ਆ। ਲੈ ਵੀ ਬਾਈ, ਝੋਟੀ ਬਾਈ ਨੇ ਸ਼ੌਂਕ ਨਾਲ ਪਾਲੀ ਆ। ਸ਼ੌਂਕ ਹੋਣਾ ਚਾਹੀਦਾ ਤੁਸੀਂ ਕੋਈ ਵੀ ਕੰਮ ਕਰਨਾ। ਬਾਈ ਨੇ ਸ਼ੌਂਕ ਨਾਲ ਪਾਲੀ ਤੇ ਅੱਜ ਪਹਿਲਾ ਨੰਬਰ ਜਿੱਤਿਆ ਤੇ ਝੋਟੀ ਨੂੰ ਦੇਖਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ। ਬਾਈ ਕਹਿੰਦਾ ਕਿਸੇ ਕੀਮਤ ਤੇ ਨਹੀਂ ਦੇਣੀ, ਮੇਰੀ ਇਹ ਪਿਆਰੀ ਹੈ, ਮੇਰੀ ਇਹ ਜਾਨ ਹੈ। ਤੇ ਚਲੋ ਬਾਈ ਠੀਕ ਹੈ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।